ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ, ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
Today, due to the unhealthy lifestyle, the people faced so many problems. Now, yoga is the very important for the old aged people. Yoga is the art, yoga is the science of our healthy living. Yoga provides the strength to our joints.
ਡੇਢ ਕੁ ਮਹੀਨਾ ਹੋਇਆ ਮੈਨੂੰ ਕਲਾਸ ਯੋਗਾ ਦੀ ਅਟੈਂਡ ਕਰੀ ਨੂੰ। ਮੈਨੂੰ ਬਹੁਤ ਫਾਇਦਾ ਹੋਇਆ ਇਸ ਵਿੱਚ। ਲੇਡੀਜ਼ ਵਾਸਤੇ ਘਰਾਂ ਦੇ ਵਿੱਚ ਟਾਈਮ ਬਹੁਤ ਘੱਟ ਹੁੰਦਾ ਆਪਣੇ ਲਈ। ਮੈਨੂੰ ਕਈ ਪ੍ਰੋਬਲਮ ਸੀਗੀਆਂ, ਮੈਨੂੰ ਉਹਨਾਂ ਤੇ ਫਾਇਦਾ ਹੋਇਆ ਤੇ ਅਸੀਂ ਸੀਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਯੋਗਾ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ ਤੇ ਚੱਲਦੀ ਰਹਿਣੀ ਚਾਹੀਦੀ ਹੈ।
I have joined from the last 2 months and I have seen so many changes in our body. I am very thankful to Mr. Ranjit, who is the trainer of our yoga class. He understands the problems and accordingly provide the yoga asana.
ਨੌਜਵਾਨ ਫੀਲ ਕਰਦੇ ਆ ਇੱਥੇ ਆ ਕੇ ਵੀ ਅਸੀਂ ਯੋਗਾ ਦੇ ਵਿੱਚ ਵੀ ਅਸੀਂ ਨਹੀਂ ਤਾਂ ਘਰਾਂ ਬੈਠੇ ਬੰਦਾ ਸੋਚਦਾ ਵੀ ਅਸੀਂ ਆਪਣੀ ਲਾਈਫ ਨੂੰ ਪਿੱਛੇ ਛੱਡ ਦਿੰਦੇ ਆ। ਕਈ ਵਾਰੀ ਬੰਦਾ ਇੱਕ ਘੰਟਾ ਤਾਂ ਉੱਦਾਂ ਹੀ ਫੋਨ ਦੇਖਦੇ ਯੂਜ਼ ਕਰ ਦਿੰਦਾ ਹੈ ਜਾਂ ਸੌਂਦੇ ਆ, ਬੰਦਾ ਟੀਵੀ ਦੇਖਦਾ ਯੂਜ਼ ਕਰ ਦਿੰਦਾ। ਇੱਥੇ ਅਸੀਂ ਉਹ ਇੱਕ ਘੰਟੇ ਦੇ ਵਿੱਚ ਕੁਝ ਵੀ ਯੂਜ਼ ਨਹੀਂ ਕਰਦੇ ਹੈਗੇ, ਨਾ ਫੋਨ ਯੂਜ਼ ਕਰਦੇ ਆ, ਨਾ ਅਸੀਂ ਆਪਸ ਦੇ ਵਿੱਚ ਗੱਲਾਂ ਕਰਦੇ ਹਾਂ। ਸਾਰੀ ਲੇਡੀਜ਼ ਆਉਂਦੇ, ਸਾਰੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਇੱਥੇ ਆਪਣੀਆਂ ਦੱਸਦੀਆਂ, ਉਹ ਕਈ ਨੂੰ ਬਹੁਤ ਫਰਕ ਪਿਆ। ਭਗਵੰਤ ਮਾਨ ਦਾ ਬਹੁਤ ਬਹੁਤ thank you ਕਰਦੇ ਜੀ ਜਿਨ੍ਹਾਂ ਨੇ ਇਹ ਸਾਡੇ ਵਾਸਤੇ ਸੋਚਿਆ। ਇਹ ਜ਼ਿੰਦਗੀ ਦੇ ਬੇਸ ਤੇ ਵੀ ਲੇਡੀਜ਼ ਵਾਸਤੇ ਜ਼ਿਆਦਾ ਹੋ ਗਿਆ। ਜੋ ਜੈਂਟਸ ਹਨ ਉਹ ਆਪਣੀ ਜ਼ਿੰਦਗੀ ਬਾਹਰ ਆਪਣੀ ਇੰਜੋਏ ਕਰਦੇ ਆ, ਪਰ ਲੇਡੀਜ਼ ਨਹੀਂ ਜਾ ਸਕਦੀ, ਕਈ ਵਾਰੀ ਘਰ ਦੀਆਂ ਪ੍ਰੋਬਲਮਾਂ ਹੁੰਦੀਆਂ। ਉਹ ਆਪਣੀਆਂ ਇੱਥੇ ਹੀ ਇੱਕ ਘੰਟਾ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੱਢਦੇ ਆ ਵੀ ਅਸੀਂ ਜ਼ਰੂਰੀ ਹੈ ਸਾਡੇ ਵਾਸਤੇ।